ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਗੁਰਮੁਖੋ, ਆਪਾਂ ਇੱਕ ਖਿਆਲ ਰੱਖਣਾ ਹੈ, ਇਹ ਮਨ ਨੂੰ ਆਦਤ ਪਾ ਲੈਣੀ ਹੈ ਸੁਣਨ ਦੀ। ਇਹ ਸੁਣਨਾ ਹੀ ਸਾਡੇ ਇਹ ਮਨ ਵਾਸਤੇ ਗਿਆਨ ਹੈ। ਇਹ ਸੁਣਨਾ ਹੀ ਸਾਡਾ ਇਹ ਸਿਮਰਨ ਹੈ ਤੇ ਸੁਣਨਾ ਹੀ ਸਾਡੀ ਭਗਤੀ ਹੈ। ਜਿੰਨਾ ਚਿਰ ਇਹ ਸੁਣਦਾ ਨਹੀਂ, ਨਾ ਇਹ ਸਿਮਰਨ ਕਰੇ। ਜਿੰਨਾ ਚਿਰ ਇਹ ਨਾਮ ਨੂੰ ਸੁਣਦਾ ਨਹੀਂ, ਨਾ ਇਹ ਭਗਤੀ ਕਰੇ। ਇਸੇ ਕਰਕੇ ਵਾਰ-ਵਾਰ ਗੁਰਮੁਖਾਂ ਨੇ ਆਪਾਂ ਨੂੰ ਗਿਆਨ ਦਿੱਤਾ ਹੈ, ਕੇਵਲ ਮੁਖ ਤੋਂ ਬੋਲਣਾ ਸਿਮਰਨ ਨਹੀਂ ਹੈ। ਜੇ ਅਸੀਂ ਮੁਖ ਤੋਂ ਬੋਲਦੇ ਹਾਂ, ਮਨ ਸੁਣਦਾ ਨਹੀਂ, ਫਿਰ ਆਪਣੇ ਜਿਹੜੇ ਇਹ ਸਵਾਸ ਨੇ ਇਹ ਅਸੀਂ ਵਿਅਰਥ ਗਵਾਈ ਜਾਣੇ, ਜੇ ਵਿਚਾਰਾਂ ਵਿੱਚ ਪਰਨਿਆਂ ਵਿੱਚ ਭੱਜਾ ਫਿਰਦਾ ਹੈ। ਗਿਆਨ ਤਾਂ ਸਾਨੂੰ ਆਉਂਦਾ ਜਿਹੜੇ ਸਤਿਗੁਰ ਬਚਨ ਕਰਦੇ ਅਸੀਂ ਸੁਣਦੇ ਹਾਂ, ਨਹੀਂ ਤਾਂ ਕਿੰਨਾ ਸਮਾਂ ਹੋ ਗਿਆ ਸਾਨੂੰ ਪੜ੍ਹਦਿਆਂ ਨੂੰ, ਬੋਲਦਿਆਂ ਨੂੰ, ਸਾਡੇ ਮਨ ਨੂੰ ਸਮਝ ਨਹੀਂ ਆਈ, ਗਿਆਨ ਨਹੀਂ ਆਇਆ। ਜਦੋਂ ਅਸੀਂ ਸੁਣਨਾ ਸ਼ੁਰੂ ਕਰ ਦਿੱਤਾ, ਗਿਆਨੀ ਬਣ ਜਾਂਗੇ। ਜਦੋਂ ਅਸੀਂ ਸੁਣਨਾ ਸ਼ੁਰੂ ਕਰ ਦਿੱਤਾ, ਮਨ ਸਾਡਾ ਇਹ ਥਿਰ ਹੋ ਜਾਏਗਾ। ਜਦੋਂ ਅਸੀਂ ਸੁਣਨਾ ਸ਼ੁਰੂ ਕਰ ਦਿੱਤਾ ਤੇ ਇਹ ਸਾਡਾ ਮਾਲਕ ਨਿਰੰਕਾਰ ਨਾਲ ਮਿਲਾਪ ਹੋ ਜਾਏਗਾ। ਇਸ ਕਰਕੇ ਆਪਾਂ ਯਤਨ ਕਰਨਾ, ਜਦੋਂ ਵੀ ਆਪਾਂ ਕਲਾਸ ਵਿੱਚ ਬੈਠਦੇ ਹਾਂ ਜਾਂ ਅਸੀਂ ਬਾਣੀ ਪੜ੍ਹਦੇ ਹਾਂ ਜਾਂ ਅਸੀਂ ਸਿਮਰਨ ਕਰਦੇ ਹਾਂ, ਇਸ ਗੱਲ ਦਾ ਖਿਆਲ ਰੱਖੀਏ ਕਿ ਮਨ ਸਾਡਾ ਇਹ ਸੁਣ ਰਿਹਾ ਕਿ ਨਹੀਂ। ਇਸੇ ਕਰਕੇ ਆਪਾਂ ਸੁਚੇਤ ਹੋ ਕੇ ਸਿਮਰਨ ਕਰਨਾ ਹੈ। ਜਿਹੜਾ ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾਇਆ, ਜਿੰਨਾ ਚਿਰ ਅਸੀਂ ਇਸ ਮਾਇਆ ਦੇ ਦੇਸ਼ ਵਿੱਚ ਰਹਿਣਾ ਹੈ, ਸੁਚੇਤ ਹੋ ਕੇ ਰਹਿਣਾ ਹੈ। ਜਿਹੜਾ ਇਹ ਸਿਮਰਨ ਕੀਤਾ ਸੁਚੇਤ ਹੋ ਕੇ ਕਰਨਾ ਹੈ। ਜਿਹੜਾ ਆਪਾਂ ਨੂੰ ਗੁਰਮੁਖਾਂ ਨੇ ਵਾਰ-ਵਾਰ ਦ੍ਰਿੜ ਕਰਾਇਆ, ਪੰਚ ਪਹਿਰੁਆ ਧਰਮੇ ਰਹਤੇ ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿੱਤ ਹੋਏ ਰਹੋ। ਲੈ ਪਰਿਗਾਸ ਉਚਾਰ। ਹਰੇਕ ਸਵਾਸ ਤੇ, ਹਰੇਕ ਬੋਲ ਤੇ ਮਨ ਸਾਡਾ ਇਹ ਸਾਵਧਾਨ ਰਹੇ, ਇਹ ਸੁਣੇ।
ਇਸ ਨੂੰ ਹੀ ਧਿਆਨ ਕਿਹਾ ਹੈ, ਜਿਹੜਾ ਗੁਰਬਾਣੀ ਰਾਹੀਂ ਆਪਾਂ ਨੂੰ ਸਮਝਾ ਦਿੱਤਾ, ਧੁਨ ਮੈਂ ਧਿਆਨ। ਜੋ ਇਹ ਮੁਖ ਤੋਂ ਬੋਲਿਆ, ਇਹ ਧੁਨ ਪ੍ਰਗਟ ਹੋਈ, ਇਹਦੇ ਵਿੱਚ ਧਿਆਨ ਲੱਗ ਗਿਆ, ਸੁਣ ਲਿਆ ਇਸ ਨੂੰ। ਪਾਤਸ਼ਾਹ ਕਹਿੰਦੇ ਆ, ਇਹ ਸੁਣਨ ਦੁਆਰਾ ਹੀ ਤੁਸੀਂ ਜਾਣਨਾ ਹੈ। ਜਿਹੜਾ ਆਪਾਂ ਨੂੰ ਗਿਆਨ ਦਿੱਤਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਜਿੰਨਾ ਵੀ ਸਿਮਰਨ ਕੀਤਾ ਮਨ ਨੂੰ ਸੁੱਖ ਦੇਣ ਵਾਸਤੇ, ਤਾਂ ਹੀ ਅਸੀਂ ਵਾਰ-ਵਾਰ ਦ੍ਰਿੜ ਕਰਦੇ ਹਾਂ ਵੀ ਇਹ ਗਿਆਨ ਸਾਡੇ ਹਿਰਦੇ ਵਿੱਚ ਵਸ ਜੇ। ਹਰ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵੇ ਹਰ ਦੁਆਰ ਪ੍ਰਾਨੀ। ਇਹ ਜਿਹੜਾ ਸਿਮਰਨ ਜਦੋਂ ਸੁਣੇਗਾ, ਫਿਰ ਉਹ ਹਰੀ ਦੇ ਦਰ ਦਾ ਸੁੱਖ ਮਾਣੇਗਾ, ਫਿਰ ਆਨੰਦ ਮਾਣੇਗਾ। ਜੇ ਇਹ ਨਾਮ ਨੂੰ ਸੁਣੇਗਾ, ਫਿਰ ਤੇਰੀ ਜਿਹੜੀ ਇਹ ਸੇਵਾ ਹੈ, ਤੇਰੀ ਭਗਤੀ ਇਹ ਕਬੂਲ ਹੈ। ਇਸੇ ਕਰਕੇ ਆਪਾਂ ਨੂੰ ਸਤਿਗੁਰ ਦੀ ਬਾਣੀ ਰਾਹੀਂ ਗਿਆਨ ਦਿੱਤਾ ਹੈ, ਜੇਤਾ ਸੁਣਨਾ ਤੇਤਾ ਨਾਮ। ਜਿੰਨਾ ਵੀ ਅਸੀਂ ਸੁਣਨਾ ਹੈ, ਉਹ ਨਾਮ ਨੂੰ ਸੁਣਨਾ ਹੈ। ਜਿੰਨਾ ਵੀ ਸਮਾਂ ਆਪਾਂ ਨੂੰ ਇਹ ਮਿਲਿਆ, ਅਸੀਂ ਭਗਤੀ ਤੇ ਲਾਉਣਾ ਹੈ, ਹੁਕਮ ਦੇ ਵਿੱਚ ਰਹਿਣਾ ਹੈ। ਜੇ ਆਪਾਂ ਇਹ ਹੁਕਮ ਦੇ ਵਿੱਚ ਰਵਾਂਗੇ ਤੇ ਸਤਿਗੁਰਾਂ ਨੇ ਆਪਾਂ ਨੂੰ ਗਿਆਨ ਦਿੱਤਾ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਜੇ ਅਸੀਂ ਇਸ ਹੁਕਮ ਨੂੰ ਬੁੱਝ ਲਿਆ, ਫਿਰ ਹਉਮੈ ਹੰਕਾਰ ਦੂਰ ਹੋ ਜਾਣਾ ਸਾਡਾ। ਇਸ ਕਰਕੇ ਆਪਾਂ ਯਤਨ ਕਰਨਾ ਆ, ਜਦੋਂ ਅਸੀਂ ਸਿਮਰਨ ਕਰਦੇ ਹਾਂ, ਅਭਿਆਸ ਕਰਦੇ ਹਾਂ, ਇਹ ਪ੍ਰੈਕਟਿਸ ਆ ਸਾਡੀ, ਅਭਿਆਸ ਆ। ਜਿਹੜਾ ਮਹਾਂਪੁਰਖਾਂ ਨੇ ਆਪਾਂ ਨੂੰ ਗਿਆਨ ਦਿੱਤਾ, ਸਿੱਖ ਕੇ ਫਿਰ ਸਿਮਰਨ ਕਰਨਾ, ਅਭਿਆਸ ਕਰਨਾ। ਇਸ ਸ਼ਬਦ ਦਾ ਕਿੰਨਾ ਅਸੀਂ ਅਭਿਆਸ ਕਰ ਲੈਣਾ ਹੈ। ਜਿਵੇਂ ਆਪਾਂ ਦੇਖਦੇ ਨੇ ਕਈ ਬੱਚੇ ਪੜ੍ਹਦੇ ਨੇ, ਉਹਨਾਂ ਦੇ ਪੜ੍ਹਨ ਦਾ ਅਭਿਆਸ, ਜੋ ਪੜ੍ਹਦੇ ਨੇ ਉਹਨਾਂ ਦੇ ਅੰਦਰ ਵਸ ਜਾਂਦਾ ਹੈ, ਉਹ ਯਾਦ ਹੋ ਜਾਂਦਾ ਉਹਨਾਂ ਨੂੰ। ਜੋ ਵੀ ਉਹਨਾਂ ਪੜ੍ਹਿਆ ਆਪਣੇ ਅੰਦਰ ਵਸਾ ਲਿਆ, ਯਾਦ ਕਰ ਲਿਆ। ਇਸੇ ਤਰ੍ਹਾਂ ਹੀ ਇਹ ਯਾਦ ਹੈ ਆਪ ਨੂੰ, ਜਿਹੜਾ ਆਪਾਂ ਨੂੰ ਸਿਖਾਇਆ ਗੁਰਮੁਖਾਂ ਨੇ, ਵਾਰ-ਵਾਰ ਜਦੋਂ ਆਪਾਂ ਕਰਾਂਗੇ ਇਹ ਯਾਦ ਬਣ ਜਾਏਗੀ, ਇਹ ਸਾਡੇ ਅੰਦਰ ਵਸ ਜਾਏਗਾ। ਫਿਰ ਸਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ।
ਹਿਰਦੇ ਵਿੱਚ ਵਸਾਉਣਾ ਹੀ ਹੈ। ਇਸੇ ਕਰਕੇ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਸਮਝਾਉਂਦੇ ਆ, ਗੁਰ ਕਾ ਸ਼ਬਦ ਰਿੱਧ ਅੰਤਰ ਧਾਰੈ, ਪੰਚ ਜਨਾਂ ਸਿਉ ਸੰਗ ਨਿਵਾਰੈ। ਜਿਨ੍ਹਾਂ ਹਿਰਦੇ ਵਿੱਚ ਧਾਰ ਲਿਆ, ਉਹਨਾਂ ਦਾ ਸੰਗ ਛੁੱਟ ਗਿਆ ਪੰਜਾਂ ਨਾਲੋਂ। ਜਿਨ੍ਹਾਂ ਨੇ ਹਿਰਦੇ ਵਿੱਚ ਧਾਰ ਲਿਆ, ਉਹਨਾਂ ਦਾ ਕੰਟਰੋਲ ਹੋ ਗਿਆ ਇਹਨਾਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਤੇ। ਜਿਹੜਾ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਸਮਝਾਉਂਦੇ ਆ, ਗੁਰ ਕਾ ਸ਼ਬਦ ਰਿੱਧ ਅੰਤਰ ਧਾਰੈ, ਪੰਚ ਜਨਾਂ ਸਿਉ ਸੰਗ ਨਿਵਾਰੈ, 10 ਇੰਦਰੀ ਕਰ ਰਾਖੈ ਵਾਸ, ਤਾਂ ਕਿ ਆਤਮੈ ਹੋਏ ਪ੍ਰਗਾਸ। ਉਹਨਾਂ ਨੂੰ ਆਤਮ ਰਾਮ ਦੇ ਦਰਸ਼ਨ ਹੋ ਜਾਣੇ ਨੇ। ਤੇ ਜਿਨ੍ਹਾਂ ਨੂੰ ਉਹ ਦਰਸ਼ਨ ਹੋ ਗਏ, ਜਿਨ੍ਹਾਂ ਨੇ ਉਹ ਰਸ ਲੈ ਲਿਆ, ਉਹਨਾਂ ਨੇ ਖਾਲਸ ਹੋ ਜਾਣਾ ਹੈ, ਸ਼ੁੱਧ ਹੋ ਜਾਣਾ ਹੈ, ਉਹਨਾਂ ਨੇ ਖਾਲਸੇ ਬਣ ਜਾਣਾ ਹੈ। ਜਿਹੜੇ ਸ਼ੁੱਧ ਹੋ ਗਏ ਤੇ ਸਾਡੇ ਪਿਤਾ ਨੇ ਆਪਣਾ ਹੀ ਰੂਪ ਉਹਨਾਂ ਨੂੰ ਕਿਹਾ ਹੈ। ਬਚਨ ਪੜ੍ਹਦੇ ਆ ਨਾ ਆਪਾਂ ਉਹਨਾਂ ਦੇ, ਆਤਮ ਰਸ ਜੈ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਿਨ। ਲੇਕਿਨ ਉਹਨਾਂ ਨੇ ਆਪਾਂ ਨੂੰ ਗਿਆਨ ਦਿੱਤਾ ਇਸ ਅਵਸਥਾ ਵਿੱਚ ਪਹੁੰਚਣ ਵਾਸਤੇ, ਖਾਲਸ ਹੋਣ ਵਾਸਤੇ, ਖਾਲਸੇ ਬਣਨ ਵਾਸਤੇ ਕੀ ਕਰਨਾ ਪਏਗਾ? ਆਪਾਂ ਨੂੰ ਗਿਆਨ ਦਿੱਤਾ, ਖਾਲਸਾ ਸੋਏ ਜੋ ਨਿੰਦ ਤਿਆਗੈ, ਖਾਲਸਾ ਸੋਏ ਲੜੈ ਹੋਏ ਆਗੈ। ਇਹ ਨਹੀਂ ਵੀ ਬੁੱਕਲਾਂ ਵਿੱਚ ਮੂੰਹ ਲਾ ਲੈਣਾ ਆਪਾਂ ਜਦੋਂ ਸ਼ਬਦ ਦੇ ਅਭਿਆਸ ਦੀ ਵਾਰੀ ਆਉਣੀ, ਵੀ ਲੋਕ ਲੱਜਿਆ ਵਿੱਚ ਆ ਕੇ ਵੀ ਸਾਨੂੰ ਕੋਈ ਦੇਖ ਨਾ ਲਏ ਸਿਮਰਨ ਕਰਦਿਆਂ ਨੂੰ। ਇਸ ਅਵਸਥਾ ਵਿੱਚ ਆਪਾਂ ਇਹ ਯੁੱਧ ਕਰਨਾ ਇਹਨਾਂ ਪੰਜਾਂ ਨਾਲ। ਜਦੋਂ ਅਸੀਂ ਖਾਲਸ ਹੋ ਗਏ, ਇਹਨਾਂ ਨੂੰ ਵਸ ਵਿੱਚ ਕਰ ਲਿਆ, ਫੇਰ ਸਾਡੇ ਤੇ ਰੰਗ ਚੜ੍ਹਨਾ ਆ ਭਗਤੀ ਦਾ, ਫੇਰ ਰੰਗ ਚੜ੍ਹਨਾ ਉਸ ਮਾਲਕ ਨਿਰੰਕਾਰ ਦਾ। ਜਿਹੜਾ ਪੰਜਮ ਪਾਤਸ਼ਾਹ ਦੇ ਬਚਨ ਅਸੀਂ ਦ੍ਰਿੜ ਕਰਦੇ ਆ, ਉਹ ਸਾਨੂੰ ਗਿਆਨ ਦਿੰਦੇ ਨੇ, ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ। ਪਾਤਸ਼ਾਹ ਕਹਿੰਦੇ ਇਹਨਾਂ ਦੁਸ਼ਟਾਂ ਦਾ ਅਸੀਂ ਸੰਗ ਛੱਡਣਾ ਹੈ, ਇਹਨਾਂ ਦੁਸ਼ਟਾਂ ਨਾਲ ਅਸੀਂ ਯੁੱਧ ਕਰਨਾ ਹੈ। ਜਦੋਂ ਆਪਾਂ ਇਹ ਯੁੱਧ ਕਰਦੇ ਹਾਂ, ਯੁੱਧ ਵਿੱਚ ਫਿਰ ਇਹਦੇ ਵਿੱਚ ਢਿੱਲਾਪਨ ਨਹੀਂ ਹੋਣਾ ਚਾਹੀਦਾ, ਆਲਸ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਲੋਕ ਲੱਜਿਆ ਨਹੀਂ ਹੋਣੀ ਚਾਹੀਦੀ। ਇੱਥੇ ਤਾਂ ਆਪਾਂ ਦਾਅ ਹੀ ਲਾਉਣਾ ਹੈ, ਜੁਗਤ ਹੀ ਲੜਾਉਣੀ ਹੈ। ਜਿਹੜੀ ਜੁਗਤੀ ਉਹਨਾਂ ਮਹਾਨ ਪੁਰਖਾਂ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਸਾਰਾ ਪਰਿਵਾਰ ਜੁੜ ਬੈਠੇ। ਜਿਹੜੀ ਇਹ ਜੁਗਤ ਸਾਨੂੰ ਸਮਝਾਈ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਮਹਾਂਪੁਰਖਾਂ ਨੇ। ਸੋ ਹੁਣ ਆਪਣੇ ਤੇ ਆ, ਅਸੀਂ ਉਸ ਪਿਤਾ ਦੇ ਬੱਚੇ ਜਿਹੜੇ ਆ ਬਣਨਾ ਆ, ਆਪਣੇ ਪਿਤਾ ਵਰਗੇ ਹੋਣਾ ਆ ਤੇ ਜਾਂ ਫਿਰ ਨਿਖਾਲਸ ਰਹਿਣਾ ਆ। ਆਪਾਂ ਨੂੰ ਸਤਿਗੁਰ ਦੀ ਬਾਣੀ ਰਾਹੀਂ ਉਹਨਾਂ ਨੇ ਸਮਝਾਇਆ, ਇਹ ਸਾਡਾ ਨਿਤ ਦਾ ਜੰਗ ਹੈ, ਨਿਤ ਦਾ ਯੁੱਧ ਹੈ। ਜਿਹੜਾ ਇਹ ਮਾਇਆ ਦੇ ਦੇਸ਼ ਵਿੱਚ ਇਹ ਪੰਜ ਸਰਦਾਰ ਨੇ, ਜਿਨ੍ਹਾਂ ਦਾ ਗਿਆਨ ਗੁਰਮੁਖਾਂ ਨੇ ਆਪਾਂ ਨੂੰ ਦਿੱਤਾ, ਸਗਲ ਸ੍ਰਿਸ਼ਟ ਕੇ ਪੰਜ ਸਕਦਾਰ। ਸਾਡਾ ਯੁੱਧ ਇਹਨਾਂ ਮਹਾਬਲੀਆਂ ਦੇ ਨਾਲ ਹੈ। ਇਹਦੇ ਵਿੱਚ ਰਤੀ ਭਰ ਵੀ ਢਿੱਲ ਹੋ ਗਈ, ਇਹਨਾਂ ਸਾਡੇ ਤੇ ਹੈਵੀ ਹੋ ਜਾਣਾ ਹੈ। ਇਸੇ ਕਰਕੇ ਆਪਾਂ ਨੂੰ ਉਹਨਾਂ ਨੇ ਗਿਆਨ ਦਿੱਤਾ ਹੈ। ਇਹਨਾਂ ਨੂੰ ਵੀ ਮਹਾਬਲੀ ਕਿਹਾ, ਇਹਨਾਂ ਨੂੰ ਵੀ ਸੂਰਵੀਰ ਕਿਹਾ, ਜਿਹੜੇ ਸਾਰੇ ਇਸ ਸੰਸਾਰ ਨੂੰ ਜਿੱਤੀ ਬੈਠੇ ਨੇ। ਤੇ ਸਤਿਗੁਰ ਦੀ ਕਿਰਪਾ ਦੇ ਨਾਲ ਆਪਾਂ ਨੂੰ ਜਿਹੜਾ ਇਹ ਮਾਨਸ ਜਨਮ ਪ੍ਰਾਪਤ ਹੋਇਆ, ਇਹਦੇ ਨਾਲ ਸਤਿਗੁਰ ਸਾਰੇ ਸਾਨੂੰ ਦਾਅ ਪੇਚ ਸਮਝਾ ਰਹੇ ਨੇ, ਗਿਆਨ ਦੇ ਰਹੇ ਨੇ। ਸਤਿਗੁਰ ਸਾਨੂੰ ਜੁਗਤ ਦੱਸ ਰਹੇ ਨੇ, ਤਰੀਕਾ ਦੱਸ ਰਹੇ ਨੇ, ਜਿਹਦੇ ਨਾਲ ਸਾਡਾ ਇਹ ਮਨ ਇਹ ਧਾਤ ਦਾ ਮਾਰਗ ਛੱਡ ਕੇ ਉਸ ਨਾਮ ਨਾਲ ਜੁੜ ਜਾਏਗਾ, ਸੱਚ ਨਾਲ ਜੁੜ ਜਾਏਗਾ। ਇਸੇ ਕਰਕੇ ਆਪਾਂ ਨੂੰ ਸਤਿਗੁਰ ਸਮਝਾਉਂਦੇ, ਅਸੀਂ ਸਿੱਖਣੀ ਆ ਉਹ ਜੁਗਤ ਤਰੀਕਾ, ਜਿਹਦੇ ਨਾਲ ਸਾਡੇ ਅੰਦਰੋਂ ਦੁਰਮਤ ਖਤਮ ਹੋ ਜੇ, ਜਿਹਦੇ ਨਾਲ ਸਾਡਾ ਇਹ ਮਨ ਭਿੱਜ ਜਾਵੇ ਭਗਤੀ ਵਿੱਚ, ਨਾਮ ਨਾਲ ਜੁੜ ਜੇ। ਜਿਹੜਾ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਸਮਝਾਇਆ, ਸਾਧੋ ਕਵਣ ਜੁਗਤ ਅਬ ਕੀਜੈ, ਜਾਂ ਤੇ ਦੁਰਮਤ ਸਗਲ ਬਿਨਾਸੇ, RAM ਭਗਤ ਮਨ ਭੀਜੈ।
ਉਹ ਜੁਗਤੀ ਤਰੀਕਾ ਫਿਰ ਆਪਾਂ ਨੂੰ ਗੁਰਮੁਖਾਂ ਨੇ ਸਮਝਾ ਦਿੱਤਾ ਆ। ਇਹ ਆਪਾਂ ਹੁਣ ਜਦੋਂ ਹਰੇਕ ਸਵਾਸ ਦੇ ਨਾਲ ਅੱਗੇ ਹੋ ਕੇ ਲੜਾਂਗੇ, ਵਾਹਿਗੁਰੂ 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 ਵਾਹਿਗੁਰੂ। ਬਸ ਇਹ ਸਬਕ ਯਾਦ ਰੱਖਣਾ, ਇਹ ਜੁਗਤੀ, ਇਹ ਤਰੀਕਾ ਯਾਦ ਰੱਖਣਾ ਹੈ। ਇੰਨਾ ਅਭਿਆਸ ਕਰ ਲਈਏ ਆਪਾਂ ਇਹ ਜਿਹੜੇ ਦਿਨ ਆ ਕਿ ਸਾਡੀ ਯਾਦ ਬਣ ਜੇ, ਸਾਡੇ ਅੰਦਰ ਇਹ ਵਸ ਜੇ, ਇਹ ਰੱਖਿਆ ਚੱਕਰ ਬਣਾ ਲਈਏ ਆਪਣਾ। ਤੇ ਬਣਨਾ ਗੁਰਮੁਖੋ ਇਹ ਕਮਾਈ ਦੁਆਰਾ ਹੀ ਹੈ। ਤੇ ਜੇ ਹੁਣ ਆਪਣੀ ਸਮਾਪਤੀ ਤੋਂ ਬਾਅਦ ਫੇਰ ਆਪਾਂ ਬਾਹਰ ਜਾ ਕੇ ਫੋਨਾਂ ਤੇ ਲੱਗ ਗਏ, ਸੰਸਾਰ ਗੱਲਾਂ ਬਾਤਾਂ ਵਿੱਚ ਲੱਗ ਗਏ, ਫਿਰ ਉੱਥੇ ਖੜ੍ਹ ਜਾਂਗੇ ਆ ਕੇ। ਇਹ ਜਿਹੜੇ ਆਪਣੇ ਕੋਲ ਸਮਾਂ ਨਾ, ਕਿਸੇ ਨਾਲ ਵੀ ਆਪਾਂ ਸੰਸਾਰਕ ਵਿਚਾਰ ਨਾ ਕਰੀਏ, ਆਪਣੇ ਆਪ ਲਈ ਕੱਢ ਲਈਏ ਬਸ 4 ਦਿਨ। ਉਹ ਜਿਹੜਾ ਅਵਸਥਾ ਵਿੱਚ, ਕਿਉਂਕਿ ਸੰਤ ਮਾਰਗ ਆ, ਇਹਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ ਉਹਨਾਂ ਨੇ। ਸੰਤ ਮਾਰਗ ਤੇ ਕੋਈ ਦੂਜੀ ਗੱਲ ਨਹੀਂ, ਬਸ ਇੱਕ ਹੀ ਗੱਲ ਹੈ। ਜਿਹੜਾ ਇਹ ਸੰਤ ਮਾਰਗ ਆ, ਇਹ ਧਰਮੀ ਬਣਨ ਦਾ ਰਸਤਾ ਆ। ਇਹਦੇ ਵਿੱਚ ਕਿਸੇ ਨੂੰ ਸੁਣਨਾ ਨਹੀਂ, ਕਿਸੇ ਨੂੰ ਦੇਖਣਾ ਨਹੀਂ, ਕਿਸੇ ਦੀ ਵਿਚਾਰ ਨਹੀਂ ਕਰਨੀ। ਸਤਿਗੁਰ ਦੀ ਬਾਣੀ ਰਾਹੀਂ ਆਪਾਂ ਨੂੰ ਗਿਆਨ ਦਿੱਤਾ। ਜਦੋਂ ਇਹ ਚੇਤਾ ਬਣ ਗਿਆ ਨਾ ਸਾਡਾ, ਇਹ ਸਾਨੂੰ ਵਿਸਰਿਆ ਨਾ, ਜਿਵੇਂ ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾਇਆ, ਜਦੋਂ ਚੱਲਦੇ ਜੇ ਇੱਕ ਪੈਰ ਤੇ ਵਾਹ, ਦੂਜੇ ਤੇ ਗੁਰੂ। ਜਦੋਂ ਕਰਮ ਕਰਦੇ ਜੇ ਸਾਜ਼ ਬਣਾ ਲਓ, ਵਾਹਿਗੁਰੂ ਵਾਹਿਗੁਰੂ। ਇਹ ਕਰਮ ਕਰਦਿਆਂ ਹੋਇਆਂ ਤੁਸੀਂ ਉੱਪਰ ਉੱਠੇ ਰਹਿਣਾ ਤੇ ਮਾਲਕ ਨਿਰੰਕਾਰ ਦੀ ਪ੍ਰਾਪਤੀ ਹੋਣੀ ਹੋਣੀ ਆਪਾਂ ਨੂੰ। ਜਿਹੜਾ ਆਪਾਂ ਨੂੰ ਸਮਝਾਇਆ ਨਾ, ਕਰਮ ਕਰਤ ਹੋਏ ਨਿਹਕਾਮੀ, ਤਾ ਕੋ ਹੋਤ ਪ੍ਰਾਪਤ ਸੁਆਮੀ। ਜਦੋਂ ਅਸੀਂ ਕੋਈ ਹੋਰ ਕਰਮ ਕੀਤਾ ਹੀ ਨਾ, ਇਹ ਸਿਮਰਨ ਕਰਦੇ ਆ ਕਰਮ ਦੇ ਨਾਲ ਨਾਲ, ਤੁਰਦੇ ਫਿਰਦੇ, ਬਹਿੰਦੇ ਉੱਠਦੇ, ਤਾਂ ਆਪਾਂ ਇਹ ਦ੍ਰਿੜ ਕਰਦੇ, ਜਿਹਨੇ ਆਪਣਾ ਇਹ ਜੀਵਨ ਬਣਾ ਲਿਆ, ਉਹਨੇ ਪੂਰਨ ਸੰਤ ਬਣ ਜਾਣਾ ਹੈ। ਪਾਤਸ਼ਾਹ ਦੇ ਬਚਨ ਹੈ ਨਾ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਇਹ ਮੰਤਰ ਜਿਨ੍ਹਾਂ ਨੂੰ ਵਿਸਰਿਆ ਨਾ, ਜਿਨ੍ਹਾਂ ਨੇ ਯਾਦ ਬਣਾ ਲਈ, ਅੰਦਰ ਵਸਾ ਲਿਆ, ਉਹਨਾਂ ਨੂੰ ਗੁਰਬਾਣੀ ਵਿੱਚ ਕਿਹਾ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਤੇ ਆਪਾਂ ਸੰਤ ਬਣਨਾ ਕਿ ਨਹੀਂ? ਹਾਂਜੀ, ਸੰਤ ਬਣਨਾ ਕਿ ਚੋਰ ਬਣਨਾ? ਜੇ ਸੰਤ ਬਣਨਾ ਤੇ ਫਿਰ ਰਸਤਾ ਇਹ ਹੈ, ਤੇ ਜੇ ਆਪਾਂ ਇਹ ਨਹੀਂ ਕਰਦੇ ਤੇ ਪਾਤਸ਼ਾਹ ਕਹਿੰਦੇ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ, ਨਾਨਕ ਜਮਪੁਰ ਬੱਧੇ ਮਾਰੀਐ ਜੋ ਸੰਨੀ ਉੱਪਰ। ਫਿਰ ਚੋਰੀ ਕਰੀ ਜਾਵਾਂਗੇ, ਕਦੀ ਕਿਸੇ ਨੂੰ ਦੇਖ ਲਾਂਗੇ, ਕਦੀ ਕਿਸੇ ਨੂੰ ਦੇਖ ਲਾਂਗੇ। ਫਿਰ ਦੂਜਿਆਂ 'ਚ ਧਿਆਨ ਰਹੇਗਾ ਸਾਡਾ, ਦੂਜੇ ਆਕਾਰਾਂ ਵਿੱਚ ਰਹੇਗਾ, ਦੂਜੇ ਘਰਾਂ ਵਿੱਚ ਧਿਆਨ ਲਾਈ ਰੱਖਿਆ, ਆਪਣੇ ਘਰ ਨੂੰ ਚੋਰਾਂ ਲੁੱਟੀ ਜਾਣਾ, ਆਪਣਾ ਘਰ ਲੁਟਾਈ ਜਾਣਾ। ਇਸੇ ਕਰਕੇ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਸਮਝਾਇਆ, ਦਰ ਘਰ ਛੋਡੈ ਆਪਣਾ, ਪਰ ਘਰ ਝੂਠਾ ਜਾਹੀ। ਜਿਹੜਾ ਝੂਠ ਨਾਲ ਜੁੜਿਆ ਨਾ, ਕੂੜ ਨਾਲ ਜੁੜਿਆ, ਉਹਨੇ ਦੂਜੇ ਦੇ ਘਰਾਂ ਨੂੰ ਹੀ ਦੇਖਣਾ, ਆਪਣੇ ਘਰ ਦਾ ਉਹਨਾਂ ਨੇ ਭੇਤ ਨਹੀਂ ਲੈਣਾ। ਇਹ ਕੀ ਕਰਦੇ ਨੇ? ਉਹਨਾਂ ਦਾ ਸਾਰਾ ਸਵਾਸਾਂ ਦਾ ਜਿਹੜਾ ਧਨ, ਉਹਦਾ ਹੀ ਸਿਮਰਨ ਕਰੀ ਜਾਂਦੇ ਨੇ, ਅਭਿਆਸ ਕਰੀ ਜਾਂਦੇ। ਤੇ ਸਤਿਗੁਰ ਦੀ ਬਾਣੀ ਵਿੱਚ ਸਮਝਾ ਦਿੱਤਾ, ਜਿਹੜਾ ਦੂਜੇ ਘਰ ਦੀ ਰਾਖੀ ਕਰੀ ਜਾਂਦਾ, ਉਹਦਾ ਧਨ ਬਚ ਜਾਂਦਾ ਆ, ਜਿਹਦੀ ਉਹ ਰਾਖੀ ਕਰ ਰਿਹਾ, ਤੇ ਆਪਣਾ ਘਰ ਲੁਟਾ ਲੈਂਦਾ ਹੈ। ਇਸੇ ਕਰਕੇ ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਗਿਆਨ ਦਿੱਤਾ, ਜੇ ਤਾਂ ਸੰਤ ਬਣਨਾ ਜੇ, ਜੇ ਤਾਂ ਸਾਧੂ ਬਣਨਾ ਜੇ, ਫਿਰ ਆਪਣੇ ਆਪ ਨੂੰ ਦੇਖੋ, ਤੇ ਜੇ ਚੋਰ ਠੱਗ ਬਣਨਾ, ਫਿਰ ਦੂਜੇ ਨੂੰ ਦੇਖੀ ਜਾਓ। ਸਿਮਰਨ ਨੂੰ ਫਿਰ ਕਰਨ ਦੀ ਲੋੜ ਨਹੀਂ ਚੋਰ ਬਣਨ ਵਾਸਤੇ। ਇਸੇ ਕਰਕੇ ਇਹ ਚੋਰਾਂ ਦਾ ਸੰਗ ਕਰੀ ਜਾਂਦੇ, ਚੋਰੀ ਸਾਨੂੰ ਸਿਖਾਈ ਜਾਂਦੇ ਨੇ। ਜਿਨ੍ਹਾਂ ਚੋਰਾਂ ਦਾ ਗਿਆਨ ਦਿੱਤਾ ਮਹਾਂਪੁਰਖਾਂ ਨੇ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਪਾਤਸ਼ਾਹ ਕਹਿੰਦੇ, ਇਹਨਾਂ ਦਾ ਸੰਗ ਕਰੋਗੇ ਤੇ ਇਹਨਾਂ ਦਾ ਕਰਾਈ ਜਾਣੀ ਹੈ ਨੇਤਰਾਂ ਦੁਆਰਾ, ਇਹ ਸਰਵਣਾਂ ਦੁਆਰਾ। ਇਸੇ ਕਰਕੇ ਆਪਾਂ ਯਤਨ ਕਰਨਾ, ਇਹ ਜੀਵਨ ਦੀ ਜਾਚ ਸਿੱਖਣੀ ਹੈ, ਜਿਉਂਦੇ ਜੀ ਮਰਨਾ ਸਿੱਖਣਾ ਹੈ। ਇੰਨਾ ਅਸੀਂ ਅਭਿਆਸ ਕਰ ਲਈਏ ਜਿਹੜਾ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਨੇ ਕੀਤਾ ਹੈ ਤੇ ਆਪਾਂ ਨੂੰ ਦੱਸਿਆ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉਂ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੇ ਤਉ ਖਸਮੇ ਮਿਲਣਾ। ਪਾਤਸ਼ਾਹ ਕਹਿੰਦੇ ਇਸ ਤਰੀਕੇ ਦੇ ਨਾਲ ਮਿਲਾਪ ਕਰਨ ਵਾਸਤੇ ਹੀ ਆਪਾਂ ਆਏ ਆ। ਉਹ ਤਾਂ ਹੋਏਗਾ ਜੇ ਇਹ ਸ਼ਬਦ ਦੀ ਕਮਾਈ ਸਾਡੀ ਹੋਏਗੀ। ਜੇ ਜਿਉਂਦੇ ਜੀ ਮਰਾਂਗੇ ਫੇਰ ਜੀਵਤ ਹੋ ਸਕਦੇ ਆ। ਜਿਹੜਾ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ ਨਾ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਸਦੀਵੀਂ ਜੀਵਤ ਹੋ ਜਾਵਾਂਗੇ। ਇਹ ਹੁਣ ਸਾਡੇ ਤੇ ਹੈ ਵੀ ਹੁਣ ਕਲਾਸ ਦੀ ਸਮਾਪਤੀ ਹੋਣੀ ਹੈ। ਆਪਾਂ ਜਿਹੜਾ ਇਹ ਸੰਤ ਮਾਰਗ ਇਹਨੂੰ ਛੱਡਦੇ ਆ ਕਿ ਇਹਦੇ ਤੇ ਤੁਰੇ ਜਾਂਦੇ ਆ। ਗੁਰਮੁਖਾਂ ਨੇ ਆਪਾਂ ਨੂੰ ਅਭਿਆਸ ਕਰਾਉਣਾ, ਜਿਹੜਾ ਆਪ ਸੰਤ ਮਾਰਗ ਤੇ ਚੱਲਦਾ ਨਾ, ਉਹਨੇ ਸਾਨੂੰ ਵੀ ਤੋਰਨਾ, ਕਿਉਂਕਿ ਆਪ ਸੁੱਖ ਲੈਂਦਾ, ਸਾਡੇ ਵੀ ਕਹਿੰਦਾ ਇਹ ਸੁੱਖ ਲੈ ਲੈਣ। ਇਸੇ ਕਰਕੇ ਆਪਾਂ ਨੂੰ ਗਿਆਨ ਦਿੱਤਾ ਨਾ ਗੁਰਮੁਖਾਂ ਨੇ, ਜਹ ਪੈਂਡੇ ਲੂਟੀ ਪਨਹਾਰੀ ਸੋ ਮਾਰਗ ਸੰਤਨ ਦੁਰਾਰੀ। ਪਾਤਸ਼ਾਹ ਕਹਿੰਦੇ ਸੰਤਾਂ ਨੇ ਉਹਨੂੰ ਦੂਰ ਕੀਤਾ ਹੈ, ਤੇ ਜਦੋਂ ਆਪਾਂ ਉਹਨਾਂ ਦਾ ਸੰਗ ਕਰਾਂਗੇ, ਸਾਡਾ ਵੀ ਇਹ ਮਨ ਇਹ ਧਾਤ ਦਾ ਮਾਰਗ ਛੱਡ ਕੇ ਲਿਵ ਦੇ ਮਾਰਗ ਤੇ ਚੱਲੇਗਾ। ਸੋ ਆਪਾਂ ਯਤਨ ਕਰਨਾ, ਉਹਨਾਂ ਗੁਰਮੁਖਾਂ ਦਾ ਸੰਗ ਕਰਨਾ ਹੈ ਜਿਨ੍ਹਾਂ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਮਹਾਂਪੁਰਖਾਂ ਦਾ ਸੰਗ ਕਰਦਿਆਂ ਹੋਇਆਂ ਸਤਿਗੁਰ ਦੀ ਬਾਣੀ ਅਨੁਸਾਰ ਆਪਣੇ ਇਹ ਜੀਵਨ ਦੀ ਜਾਂਚ ਨੂੰ ਸਿੱਖਿਆ ਤੇ ਸੰਤ ਮਾਰਗ ਤੇ ਚੱਲ ਰਹੇ ਨੇ, ਸਾਨੂੰ ਵੀ ਤੋਰਨਗੇ। ਸੰਤ ਸਿਪਾਹੀ ਗੁਰਮੁਖਾਂ ਦਾ ਸੰਗ ਕਰਦਿਆਂ ਹੋਇਆਂ ਹੁਣ ਆਪਾਂ ਇਹ ਭੁੱਲਣਾ ਨਹੀਂ, ਇਹ ਅਭਿਆਸ ਕਰਨਾ ਆਪਾਂ, ਇਹ ਚੇਤਾ ਬਣਾਉਣਾ, ਯਾਦ ਬਣਾਉਣੀ। ਜਦੋਂ ਫਿਰ ਇਹ ਯਾਦ ਬਣ ਗਈ ਤੇ ਸਾਡਾ ਇਹ ਰੱਖਿਆ ਚੱਕਰ ਬਣ ਜਾਣਾ ਸ਼ਬਦ ਦਾ। ਫਿਰ ਕਿਉਂਕਿ ਸਾਰੇ ਹੀ ਉਸ ਮਾਲਕ ਨਿਰੰਕਾਰ ਦਾ ਨਾਮ ਜਪਦੇ ਨੇ। ਜਿਹੜਾ ਆਪਾਂ ਨੂੰ ਦੱਸਿਆ ਨਾ ਸਤਿਗੁਰ ਦੀ ਬਾਣੀ ਦੇ ਵਿੱਚ, ਇਹ ਮਨੁੱਖ ਵੀ ਨੇ, ਇਹ ਵਣ ਤ੍ਰਿਣ ਵੀ ਨੇ, ਇਹ ਪਸ਼ੂ ਪੰਛੀ ਵੀ ਨੇ, ਜਿਨ੍ਹਾਂ ਦੀ ਪਰਥਾਈ ਆਪਾਂ ਸਤਿਗੁਰ ਦਾ ਗਿਆਨ ਲੈਂਦੇ ਆ। ਨਾਮ ਤੇਰਾ ਸਭ ਕੋਈ ਲੇਤ ਹੈ ਜੇਤੀ ਆਵਣ ਜਾਣੀ। ਫਿਰ ਹਰੇਕ ਧੁਨ ਦੇ ਵਿੱਚੋਂ ਆਪਾਂ ਨੂੰ ਉਹ ਵਾਹਿਗੁਰੂ ਹੀ ਸੁਣਾਈ ਦੇਣਾ ਹੈ। ਜਦੋਂ ਸਾਡੇ ਇਹ ਰੱਖਿਆ ਚੱਕਰ ਬਣ ਗਿਆ ਨਾ, ਰੋਮ ਰੋਮ ਦੇ ਵਿੱਚ ਵਸ ਗਿਆ, ਫਿਰ ਹਰੇਕ ਸਾਜ਼ ਦੇ ਵਿੱਚੋਂ, ਹਰੇਕ ਆਵਾਜ਼ ਦੇ ਵਿੱਚੋਂ, ਹਰੇਕ ਧੁਨ ਦੇ ਵਿੱਚੋਂ ਸਾਨੂੰ ਇੱਕ ਹੀ ਸ਼ਬਦ ਸੁਣਾਈ ਦੇਣਾ ਹੈ, ਵਾਹਿਗੁਰੂ, ਵੀ ਸਾਰੇ ਹੀ ਸਿਮਰਨ ਕਰ ਰਹੇ ਨੇ।
ਸਾਰੇ ਹੀ ਉਸ ਮਾਲਕ ਨਿਰੰਕਾਰ ਦੇ ਗੁਣ ਗਾ ਰਹੇ ਨੇ। ਇਸੇ ਕਰਕੇ ਆਪਾਂ ਇਹ ਯਤਨ ਕਰਨਾ ਸਾਰਿਆਂ ਨੇ, ਜਿਵੇਂ ਜਿਵੇਂ ਆਪਾਂ ਇਹ ਸੰਗ ਕਰਾਂਗੇ, ਇਹ ਸਿਮਰਨ ਕਰਾਂਗੇ, ਆਪਣੇ ਹਿਰਦੇ ਵਿੱਚ ਵਸੇਗਾ ਤੇ ਹਰ ਪਾਸੇ ਆਪਾਂ ਨੂੰ ਇਹ ਵਾਹਿਗੁਰੂ ਦਾ ਸ਼ਬਦ ਸੁਣਾਈ ਦੇਣਾ ਹੈ। ਇਹ ਰੱਖਿਆ ਚੱਕਰ ਬਣ ਜਾਣਾ ਜਿਹੜਾ ਆਪਾਂ ਨੂੰ ਦੱਸਿਆ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਜਿਨ੍ਹਾਂ ਨੇ ਬਣਾਇਆ ਉਹਨਾਂ ਨੇ ਆਪਾਂ ਨੂੰ ਸਮਝਾ ਦਿੱਤਾ ਹੈ। ਸੋ ਆਪਾਂ ਯਤਨ ਕਰੀਏ, ਗੁਰਮੁਖਾਂ ਦਾ ਸੰਗ ਕਰਕੇ ਵੱਧ ਤੋਂ ਵੱਧ ਸ਼ਬਦ ਦੀ ਕਮਾਈ ਕਰੀਏ। ਜਿੰਨੇ ਦਿਨ ਆਪਣੇ ਕੋਲ ਹੈ ਆਪਾਂ ਯਤਨ ਕਰਾਂਗੇ ਵੱਧ ਤੋਂ ਵੱਧ ਪ੍ਰੈਕਟੀਕਲੀ ਕਰੀਏ ਆਪਾਂ ਸਤਿਗੁਰ ਦੇ ਬਚਨਾਂ ਨੂੰ।